Super seeder. ਇਹ ਟ੍ਰਾਇਲ ਆ ਤੁਹਾਡੇ ਵੱਲੋਂ ਜੀ? ਨਵਾਂ ਲਿਆਂਦਾ ਹੈ ਵੀ?
ਹਾਂ।
Super seeder. ਚੱਲ ਚੱਲ, ਆ ਜਾ, ਕੋਈ ਨਹੀਂ।
ਜੂੜੀ ਕਹਿੰਦਾ ਥੱਲੇ 55 ਦੇ ਉੱਤੇ ਜੂੜੀ।
ਹਾਂਜੀ ਬਾਈ ਜੀ, ਕੀ ਨਾਂ ਤੇ ਕਿਹੜਾ ਪਿੰਡ ਆ ਜੀ?
ਅਮਰਿੰਦਰ ਸਿੰਘ ਜੀ, ਪਿੰਡ ਬੱਲੂਆਣਾ ਜੀ।
ਤੇ ਇਹ ਜਿਹੜਾ ਅੱਜ ਆਹ ਤੁਸੀਂ ਉਪਰਾਲਾ ਕਰ ਰਹੇ ਹੋ ਵੀ ਜਿਹੜੇ ਇੱਕ ਪਾਸੇ ਪ੍ਰਦੂਸ਼ਣ ਜ਼ਿਆਦਾ ਫੈਲ ਰਿਹਾ, ਸਰਕਾਰਾਂ ਵੀ ਕਹਿੰਦੀਆਂ ਵੀ ਝੋਨੇ ਦੀ ਪਰਾਲੀ ਨੂੰ ਜੇ ਕਿਸਾਨ ਅੱਗ ਲਾਉਂਦਾ ਤੇ ਉਹਤੇ ਪਰਚੇ ਦਰਜ ਹੋ ਜਾਂਦੇ ਆ, ਤੇ ਤੁਸੀਂ ਇੱਕ ਆ ਜਿਹੜਾ ਨਿਵੇਕਲਾ ਜਿਹਾ ਕੰਮ ਤੋਰਿਆ ਵੀ ਇਹਨੂੰ ਪਰਾਲੀ ਨੂੰ ਜ਼ਮੀਨ 'ਚ ਹੀ ਖਪਤ ਕਰਨ ਲਈ, ਇਹਦੇ ਬਾਰੇ।
ਕੋਈ ਅੱਗ ਸਰਕਾਰ ਲਾਉਣ ਨਹੀਂ ਦਿੰਦੀ ਜੀ।
ਹਾਂ।
ਬੇਲਰ ਕੋਈ ਹੈ ਨਹੀਂਗਾ, ਬੇਲਰ ਗੱਠਾ ਬਣਾ ਜਾਂਦੇ, ਮੁੜ ਕੇ ਚੱਕਣ ਨਹੀਂ ਆਉਂਦੇ। ਉਹ ਫਿਰ ਇਹਦਾ ਕੋਈ ਹੋਰ ਤਾਂ ਹੱਲ ਨਹੀਂ, ਹੁਣ ਐ ਥੱਲੇ ਨੂੰ ਨੱਪ ਕੇ ਤੇ ਦੂਰੀ ਵਾਰ ਪਾਣੀ ਲਾਵਾਂਗੇ।
ਅੱਛਾ, ਪਹਿਲਾਂ ਇਹਨੂੰ ਤੁਸੀਂ ਆਹ ਹੁਣ ਜਿਵੇਂ ਇਹਦੇ 'ਚ ਉਹ ਨੱਪ ਲਿਆ ਇਹਨੂੰ।
ਹਾਂ।
ਠੀਕ ਆ, ਤੇ ਹੁਣ ਫਿਰ ਪਾਣੀ ਲਾਓਗੇ?
ਇਹਨੂੰ ਫਿਰ ਪਾਣੀ ਲਾਵਾਂਗੇ।
ਠੀਕ ਆ, ਫੇਰ ਵਹਾਈ ਕਰਕੇ ਬੀਜੋਗੇ?
ਫੇਰ ਦੂਰੀ ਮਾਰ ਕੇ ਫੇਰ ਕਣਕ ਬੀਜਾਂਗੇ।
ਆ ਜਿਹੜੇ ਹੁਣ ਕਰਚੇ ਆ, ਜਿਵੇਂ ਹੁਣ ਤਾਂ ਇਹਦੇ ਨਾਲ ਕੱਟੇ ਹੀ ਗਏ ਆ ਤੁਹਾਡੇ, ਇਹਦੇ ਜਿਹੜਾ ਕਟਰ ਹੈ ਹਨਾ?
ਹਾਂ।
ਸੁਪਰ ਸੀਡਰ, ਇਹ ਤੋਂ ਬਾਅਦ ਕੁਛ ਵੀ ਨਹੀਂ ਰਹਿਣਾ ਵਿੱਚ, ਜਿਹੜੇ ਹੋਣਗੇ ਗਲ ਜਾਣਗੇ?
ਹਾਂ, ਗਲ ਜਾਣਗੇ।
ਇਹ ਐਂ ਬੀਜਦੇ ਫਿਰ ਸੁੰਡੀ ਪੈ ਜਾਂਦੀ ਹੈ।
ਅੱਛਾ।
ਬੀਜੀ ਐਂ ਵੀ ਜਾਊਗੀ, ਬੀਜਣ ਦਾ ਕੋਈ ਚੱਕਰ ਨਹੀਂ, ਉਹ ਸੁੰਡੀ ਪੈ ਜਾਂਦੀ ਹੈ ਫਿਰ ਬਾਅਦ ਚ, ਸੁੰਡੀ ਦੀ ਦਿੱਕਤ ਆਉਂਦੀ।
ਇਹ ਹੁਣ ਆ ਜਿਹੜੇ ਕਿੰਨਾ ਕੁ ਚਿਰ ਚ ਗਲਣਗੇ? ਵੈਸੇ ਤਾਂ ਰੇਹ ਹੀ ਬਣ ਜੂਗੀ, ਇਹ ਵੀ ਫਾਇਦਾ ਹੀ ਹੈ ਨਾ ਜ਼ਮੀਨ ਨੂੰ ਤਾਂ।
15 ਤੋਂ 20 ਦਿਨ ਲੈ ਲੈਂਦਾ ਜੀ।
15 ਤੋਂ 20 ਦਿਨਾਂ 'ਚ।
ਬਾਕੀ ਐਂ ਫਿਰ ਖਰਚਾ ਬਹੁਤ ਹੋ ਜਾਂਦਾ, ਕਿੱਥੇ ਦਾ ਅੱਗ ਲਾ ਕੇ ਸਿੱਧਾ ਪਾਣੀ ਲਾ ਕੇ ਤਵੀਆਂ ਮਾਰ ਕੇ ਇੱਕ ਵਾਰੀ ਬੀਜੀ ਜਾਵੇ।
ਹਾਂ।
ਹੁਣ ਪਹਿਲਾਂ ਇਹਦੇ ਤੇ 10 ਲੀਟਰ ਤੇਲ ਮਚਾਉਣਾ ਪੈਂਦਾ ਹੈਗਾ, ਕਿਉਂਕਿ ਟਰੈਕਟਰ ਖਾਂਦਾ ਬਹੁਤ ਆ ਤੇਲ ਦਾ, ਇਹਦੇ ਤੇ ਵਿੱਚ ਵਾਹੁਣ ਖਾਤਰ ਦੂਰੀ ਵਾਰ ਫੇਰ ਕਰਨਾ ਪੈਂਦਾ ਹੈਗਾ।
ਕਿੰਨਾ ਵਾਹਣ ਆ ਤੁਹਾਡੇ ਕੋਲ ਜਿਹਦੇ ਝੋਨਾ ਸੀ ਐਤਕੀ?
ਸਾਡੇ ਕੋਲੇ 15 ਕਿੱਲੇ ਇਹਦੇ ਕੋਲੇ ਆ ਜੀ, 20 ਮੇਰੇ ਕੋਲੇ ਆ, 40 ਇਹਦੇ ਕੋਲੇ ਆ।
ਤੇ ਸਾਰਾ ਹੀ ਇਹ ਤਕਨੀਕ ਹੀ ਵਰਤੋਗੇ?
ਹਾਂ, ਸਾਰੇ ਇਹੀ ਵਰਤੇ, ਕੋਈ ਹੱਲ ਹੀ ਹੈ ਨਹੀਂ ਫਿਰ ਕੋਈ ਹੋਰ।
ਹਾਂ, ਆਹੋ, ਸਰਕਾਰਾਂ ਵੀ ਤਿਆਰ ਕਰੀਆਂ ਰੱਖੀ ਬੈਠੇ ਆ ਵੀ ਜੇ ਕੋਈ ਧੂੰਆਂ ਦੀਂਹਦਾ ਤਾਂ ਸੈਟੇਲਾਈਟ ਉਹਨਾਂ ਦੇ ਵੀ ਤਿਆਰ ਆ ਹਨਾ। ਤੇ ਇਹਦੇ 'ਚ ਪਹਿਲੀ ਵਾਰ ਕਰ ਰਹੇ ਹੋ ਕਿ ਜਿਹੜਾ ਟ੍ਰਾਇਲ ਕਰ ਰਹੇ ਹੋ, ਕਿ ਪਹਿਲਾਂ ਵੀ ਤੁਸੀਂ ਐਂ ਕਰਦੇ ਰਹੇ ਹੋਗੇ ਵੀ ਅੱਗ ਨਹੀਂ ਲਾਈ ਕਿਤੇ?
ਪਹਿਲੀ ਵਾਰ।
ਐਤਕੀ ਪਹਿਲੀ ਵਾਰ। ਤੇ ਸਾਰੇ ਹੀ ਆਹ ਜਿੰਨੇ ਤੁਸੀਂ ਕਿਸਾਨ ਖੜੇ ਆ, ਸਾਰੇ ਇਹੀ ਤਕਨੀਕ ਵਰਤੋਗੇ?
ਹਾਂਜੀ ਹਾਂਜੀ, ਇਹੀ। ਹੋਰ ਫਿਰ ਕੋਈ ਹੱਲ ਹੀ ਹੈ ਨਹੀਂ ਜੀ।
ਠੀਕ ਹੈ, ਇਹ ਤਕਨੀਕ ਯਾਨੀ ਇਹਨੂੰ ਕਹਿੰਦੇ ਆ ਵੀ ਸੁਪਰ ਸੀਡਰ ਰਾਹੀਂ ਕਿ ਬੀਜੋਗੇ।
ਹਾਂਜੀ ਹਾਂਜੀ।
ਤੇ ਇਹਦੇ 'ਚ ਕੋਈ ਆ ਜਿਵੇਂ ਹੁਣ ਪਾਣੀ ਦੀ ਬਚਤ ਵੀ ਹੋਇਆ ਕਰੂ ਗਾਂਹ ਤੋਂ ਕਿ ਕਿਵੇਂ? ਮੰਨ ਲਓ ਜਦੋਂ ਤੁਸੀਂ ਐ ਬੀਜੋਗੇ ਇਹਦੀ ਗਾਂਹ ਕਣਕ ਨੂੰ ਜਦੋਂ ਆਪਣਾ
ਖਾਦ ਦੀ ਬਚਤ ਆਈ, ਰੂੜੀ ਦੀ ਮੰਨ ਰੇਹ ਬਣ ਜਾਂਦੀ।
ਆਹੀ ਰੇਹ ਬਣ ਜਾਂਦੀ ਹੈ। ਠੀਕ ਆ। ਸੋ ਦੋਸਤ
ਕਹਿੰਦੇ ਆ ਵੀ ਰੇਹ ਬਣਦੀ ਆ, ਬਾਕੀ ਕਣਕ ਹੋਏ ਤੋਂ ਪਤਾ ਲੱਗੂ ਜੀ ਵੀ ਕੀ ਹੁੰਦਾ ਹੈਗਾ।
ਬੀਜੇ ਤੋਂ ਪਤਾ ਲੱਗੂਗਾ ਜੀ ਹੁਣ
ਪਿਛਲੀ ਵਾਰ ਬਹੁਤ
ਜਿਵੇਂ ਪਿਛਲੇ ਸਾਲ ਅਸੀਂ ਐਂ ਬੀਜੀ ਸੀ, ਸਿੱਧੀ ਬਿਜਾਈ, ਖੜੇ ਕਰਚਿਆਂ 'ਚ ਕਰੀ ਸੀ, ਉਦੋਂ ਸੁੰਡੀ ਪੈ ਗਈ।
ਅੱਛਾ।
ਉਦੋਂ ਬਹੁਤ ਔਖੇ।
ਜਿਹੜੀ ਆਪਾਂ ਉਹ ਦੂਜੀ ਕਹਿ ਦਿੰਦੇ ਆ ਜ਼ੀਰੋ ਡਰਿਲ ਵਾਲੀ, ਉਹ ਤਾਂ ਵਿੱਚ ਕਰਚੇ ਹੁੰਦੇ ਆ, ਉਹਦੀ ਪੈ ਜਾਂਦੀ ਹੋਣੀ।
ਉਹ ਤਾਂ ਜ਼ੀਰੋ ਡਰਿਲ ਦਾ ਹੀ ਮੰਨ ਲਾ ਵੀ ਆਪਾਂ ਰੀਪਰ ਮਾਰ ਕੇ ਅੱਗ ਲਾ ਕੇ ਜੀ ਉਦੋਂ ਬੀਜ ਦਿੰਦੇ ਜ਼ੀਰੋ ਡਰਿਲ ਨਾਲ।
ਇਹਦੇ ਨਾਲ
ਅੱਛਾ।
ਜਿਵੇਂ ਪਿਛਲੀ ਵਾਰ ਅਸੀਂ ਐਂ ਖੜੇ ਕਰਚਿਆਂ 'ਚ ਬੀਜੀ ਸੀਗੀ, ਪਰਾਲਾਂ ਨੂੰ ਕੱਲੀਆਂ ਨੂੰ ਅੱਗ ਲਾ ਕੇ, ਤੇ ਉਹ ਫਿਰ ਸੁੰਡੀ ਪੈ ਗਈ।
ਅੱਛਾ, ਉਹਦੇ ਨਾਲ ਫਿਰ ਸੁੰਡੀ 'ਚ ਫਿਰ ਪੈ ਕੇ ਦੁਬਾਰਾ ਉਹ ਕਰਨੀ ਪਈ ਕਿ?
ਹਾਂ। ਉਹ ਫਿਰ ਹੋਈ ਨਹੀਂ, ਦੁਬਾਰੇ ਛਿੱਟਾ ਦਿੱਤਾ, ਜ਼ੀਰੋ ਡਰਿਲ ਮਾਰੀ, ਉਹ ਫਿਰ ਦੂਰੀ ਵਾਰ ਕਾਮਯਾਬ ਹੀ ਨਹੀਂ ਹੁੰਦੀ।
ਠੀਕ ਹੈ। ਹੁਣ ਆਹ ਤਿੰਨੇ ਟਰੈਕਟਰ ਹੀ ਤੁਸੀਂ ਇਹੀ ਕੰਮ ਤੇ ਤੋਰੋਗੇ ਨਾਲ?
ਹਾਂਜੀ ਹਾਂਜੀ।
ਇੱਕ ਹੀ ਮਸ਼ੀਨ ਆ ਇਹ?
ਨਾ, ਦੋ ਆ।
ਦੋ ਆ ਜੀ।
ਅੱਛਾ, ਇੱਕ ਉਹ ਆ। ਅੱਛਾ, ਦੂਜੇ ਉਹ ਨਵੀਂ ਆ ਇਹ, ਮਤਲਬ ਪਹਿਲਾਂ ਦੀ ਆ ਕਿ ਤੇ?
ਇਹ ਹੁਣ ਇਹ ਪੁਰਾਣੀ।
ਠੀਕ ਹੈ। ਤੇ ਇਹਦਾ ਕੋਈ ਸਬਸਿਡੀ ਵਗੈਰਾ ਵੀ ਸਰਕਾਰ ਦਿੰਦੀ ਹੈ, ਜਿਵੇਂ ਤੁਸੀਂ ਆਹ ਮਸ਼ੀਨਾਂ ਲੈ ਕੇ ਆਏ?
ਸਬਸਿਡੀ ਨਹੀਂ ਆਈ ਇਹਦੀ।
ਕੋਈ ਸਬਸਿਡੀ ਨਹੀਂ ਆਈ, ਕੁਛ ਨਹੀਂ ਆਇਆ।
ਪਹਿਲਾਂ ਸੀ?
ਪਹਿਲਾਂ ਸੀਗੀ ਜੀ, ਪਹਿਲਾਂ ਸਾਡੇ ਕੋਲ ਟਰੈਕਟਰ ਛੋਟੇ ਸੀ, ਐਤਕੀ ਫਿਰ ਟਰੈਕਟਰ ਲੈਤੇ ਕਿਉਂਕਿ ਕੋਈ ਹੱਲ ਹੀ ਹੈ ਨਹੀਂ ਫਿਰ। ਤੇ
ਨਹੀਂ, ਹੁਣ ਹਾਰਸ ਪਾਵਰ ਕਿੰਨੀ ਹੈ ਟਰੈਕਟਰ ਦੀ ਜਿਹੜੀ ਇਹ ਖਿਚਾਈ ਕਰਦੇ ਆ ਟਰੈਕਟਰ? ਇਹ ਕਿੰਨੀ ਆ ਹੁਣ ਜਿਹੜੇ ਆ ਟਰੈਕਟਰ ਲਏ ਆ? ਹਾਰਸ?
55 60 ਹਾਰਸ ਪਾਵਰ ਹੈ।
ਅੱਛਾ, 60 ਹਾਰਸ ਪਾਵਰ ਤੱਕ ਆ। ਫੇਰ ਇਹਦੀ ਖਿਚਾਈ ਹੁੰਦੀ ਆ, ਆਮ ਟਰੈਕਟਰ ਨਹੀਂ ਕਰ ਸਕਦਾ। ਕਿਹੜੇ ਆ ਇਹ ਟਰੈਕਟਰ ਦਾ ਕੀ ਨਾਂ?
ਇਹ ਸਵਰਾਜ 855 ਜੀ।
ਅੱਛਾ, ਇਹ ਕਰ ਸਕਦੇ ਆ। ਤੇ ਇਹਦੀ ਵੈਸੇ ਕੀਮਤ ਕਿੰਨੀ ਹੈ ਜਿਹੜੀ ਮਸ਼ੀਨਾਂ ਦੀ, ਇਹ ਮਸ਼ੀਨ ਦੀ?
ਉਹ ਮੰਨ ਲਾ ਜੀ ਹੁਣ 2.5 ਲੱਖ ਦਾ ਲਿਆਂਦਾ ਜੀ ਨਵਾਂ।
ਹਾਂ।
ਕਿਤੇ ਸਬਸਿਡੀ ਸਰਕਾਰ ਕੱਢਦੀ ਐ ਕਿ 1 ਲੱਖ ਰੁਪਇਆ ਸਬਸਿਡੀ ਆ ਜਾਂਦੀ, ਸਾਨੂੰ 1.5 ਲੱਖ ਚ ਪੈ ਜਾਂਦਾ।
ਹੁਣ ਜੋ ਕੋਈ ਹੱਲ ਹੀ ਹੈ ਨਹੀਂ, ਲੱਖ ਰੁਪਏ ਵੱਧ ਲਾਉਣਾ ਪਿਆ।
ਨਹੀਂ, ਕੀ ਮੰਗ ਕਰਦੇ ਹੋ ਸਰਕਾਰ ਤੋਂ? ਵੀ ਇੱਕ ਪਾਸੇ ਤਾਂ ਤੁਸੀਂ ਇੱਕ ਸਹਿਯੋਗ ਕਰ ਰਹੇ ਆ ਸਰਕਾਰ ਨੂੰ ਵੀ ਜਦੋਂ ਚਲੋ ਆਪਣਾ ਵੀ ਸਹਿਯੋਗ ਹੈ, ਜਦੋਂ ਆਪਾਂ ਅੱਗ ਨਹੀਂ ਲਾਉਂਦੇ ਤਾਂ ਆਹ ਇਹ ਕੰਮ ਕਰ ਰਹੇ ਹੋ। ਇੱਕ ਪਾਸੇ ਤਾਂ ਫਿਰ ਸਬਸਿਡੀ ਤਾਂ ਸਰਕਾਰ ਨੂੰ ਦੇਣੀ ਚਾਹੀਦੀ ਹੈ। ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਉਹ ਇੱਕ ਐ ਵੱਡੇ ਕਿਸਾਨ ਜਿਹੜੇ ਆ ਉਹਨਾਂ ਨੂੰ ਤਾਂ ਘਰੇ ਆ ਕੇ ਫਾਰਮ ਭਰਾ ਕੇ ਲੈ ਕੇ ਜਾਂਦੇ ਆ, ਛੋਟੇ ਕਿਸਾਨ ਨੂੰ ਕੁਛ ਨਹੀਂ ਮਿਲਦਾ।
ਵੱਡੇ ਕਿਸਾਨ ਹੀ ਲੈ ਜਾਂਦੇ, ਚੰਗੇ ਬੰਦੇ ਸਬਸਿਡੀ ਲੈ ਜਾਂਦੇ ਜੀ, ਮਾੜਾ ਬੰਦਾ ਰਹਿ ਜਾਂਦਾ ਜੀ।
ਜਿਹਦੀ ਕੋਈ ਸੁਣਵਾਈ ਹੁੰਦੀ ਹੈ ਉੱਥੋਂ ਤੱਕ ਹੈ।
ਸੁਣਵਾਈ ਨਹੀਂ, ਹਾਂ, ਜਿਹਦੀ ਸੁਣਵਾਈ ਹੋ ਜਾਂਦੀ ਹੈ ਉਹ ਲੈ ਜਾਂਦਾ। ਪਹਿਲਾਂ ਲੈ ਗਏ ਲੋਕ ਤੇ ਹੁਣ ਕੋਈ ਨਹੀਂ।
ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਉਪਰਾਲਾ ਇਹਨਾਂ ਦਾ ਨੌਜਵਾਨ ਕਿਸਾਨਾਂ ਦਾ ਬਹੁਤ ਵਧੀਆ, ਜਿਹੜਾ ਇਹਨਾਂ ਨੇ ਸੁਪਰ ਸੀਡਰ ਰਾਹੀਂ ਆ ਪਹਿਲਾਂ ਹੁਣ ਟਰਾਇਲ ਆ ਵੀ ਇਹਨਾਂ ਨੇ ਆਹ ਜਿਹੜੇ ਕਰਚੇ ਆ ਇਹਦੇ ਝੋਨੇ ਦੇ ਜਿਹੜੇ ਇਹ ਪਹਿਲਾਂ ਵਾਹੇ ਆ ਵਿੱਚ ਤੇ ਦੁਬਾਰਾ ਫਿਰ ਪਾਣੀ ਲਾਉਣਗੇ ਤੇ ਫਿਰ ਵਾਹੇ ਜਾਣਗੇ। ਤੇ ਪਰ ਸਰਕਾਰਾਂ ਦੇ ਜਿਹੜੇ ਰਵੱਈਏ ਆ ਉਹ ਸਹੀ ਨਹੀਂ, ਕਿਉਂਕਿ ਜੇ ਐਡੀਆਂ ਮਹਿੰਗੀਆਂ ਮਸ਼ੀਨਾਂ ਲਈ ਇਹ ਸਰਕਾਰ ਸਬਸਿਡੀ ਦੇਵੇ ਤਾਂ ਹੋਰ ਕਿਸਾਨ ਵੀ ਇੱਧਰਲੇ ਪਾਸੇ ਆ ਸਕਦੇ ਆ ਤੇ ਝੋਨੇ ਦੀ ਪਰਾਲੀ ਨੂੰ ਜਿਹੜਾ ਅੱਗ ਲਗਾਈ ਜਾਂਦੀ ਹੈ ਤੇ ਕਿਸਾਨ ਨਾ ਅੱਗ ਲਾਉਣ, ਕਿਉਂਕਿ ਇਹਦਾ ਹੱਲ ਹੋ ਜੇ। ਤੇ ਇਹ ਕਿਸਾਨ ਆ ਜੀ।
ਸਰਕਾਰ ਕਹਿੰਦੀ ਆ ਜਿਹੜੇ।
ਸਰਕਾਰ ਚਲਾਨ ਕੱਟਦੀ ਆ ਵੀ ਬੈਂਪਰ ਇਹਨਾਂ ਦੇ ਵੱਡੇ ਲੱਗੇ ਆ ਅੱਗੇ, ਤੇ ਇਹ ਬੈਂਪਰ ਲਾਉਣਾ ਕੋਈ ਕਿਸਾਨਾਂ ਦਾ ਸ਼ੌਂਕ ਨਹੀਂ, ਮਜਬੂਰੀ ਬਣ ਗਈ ਹੈ। ਕਿਉਂਕਿ ਆਹ ਤੁਸੀਂ ਗੱਟਾ ਦੇਖ ਰਹੇ ਹੋ, ਇੱਕ ਗੱਟਾ ਹੀ ਨਹੀਂ, ਇਹ ਕਈ ਕੁਆਂਟਲ ਅੱਗੇ ਵਜ਼ਨ ਰੱਖਣਾ ਪੈਂਦਾ ਮਿੱਟੀ ਦਾ, ਨਹੀਂ ਟਰੈਕਟਰ ਉੱਪਰ ਚੱਕਿਆ ਜਾਂਦਾ। ਤੇ ਬਾਈ ਜੀ, ਇਹਦੇ ਬਾਰੇ ਦੱਸਿਓ ਤੁਸੀਂ ਜਿਹੜਾ ਬੈਂਪਰ ਲਗਾਉਣੇ ਆ ਤੇ ਇਹਦਾ ਤੁਹਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਹੀ ਪੈਂਦਾ ਵੀ ਸਰਕਾਰ ਜਦੋਂ ਚਲਾਨ ਵੀ ਤੱਕ ਵੀ ਕੱਟ ਦਿੰਦੀ ਹੈ।
ਹਾਂਜੀ। ਹਾਂ, ਚਲਾਨ ਕੱਟਦੀ ਹੈ ਜੀ ਸਰਕਾਰ, ਕਹਿ ਦਿੰਦੀ ਹੈ ਵੀ ਤੁਸੀਂ ਲੰਮੇ ਬੈਂਪਰ ਲਾਏ ਆ ਜਾਂ ਮੋਡੀਫਿਕੇਸ਼ਨ ਕੀਤੀ ਹੈ ਟਰੈਕਟਰ ਦੀ ਕੋਈ ਵੀ, ਤਾਂ ਉਹ ਮੋਡੀਫਿਕੇਸ਼ਨ ਕਰੇ ਬਿਨਾਂ ਸੁਪਰ ਸੀਡਰ ਨਹੀਂ ਚੱਲਦਾ ਜੀ, ਉਹ ਸਫਾਈ ਨਹੀਂ ਦਿੰਦਾ ਉਵੇਂ।
ਹਾਂ ਹਾਂ,
ਤੇ ਬੈਂਪਰ ਲਾਏ ਬਿਨਾਂ ਇਹਦੇ ਤੇ ਘੱਟੋ ਘੱਟ 2 ਕੁਇੰਟਲ ਭਾਰ ਰੱਖਣਾ ਪੈਂਦਾ, ਫਿਰ ਨਹੀਂ ਸੇਫਟੀ ਹੈ ਨਹੀਂ ਕੋਈ, ਟਰੈਕਟਰ
ਇੰਪਲੀਮੈਂਟ ਵੱਡੇ ਆ ਜੀ।
ਹੂੰ ਹੂੰ
ਅੱਗੋਂ ਚੱਕੀ ਦਾ ਜੀ। ਤਾਂ ਕਰਕੇ ਇਹਦੇ ਭਾਰ ਰੱਖ ਕੇ ਫਿਰ ਚੱਲਦਾ ਟਰੈਕਟਰ ਸਹੀ।
ਹਾਂਜੀ ਬਾਈ, ਤੁਸੀਂ ਵੀ ਕਹਿ ਰਹੇ ਸੀ ਕੁਛ।
ਇੰਪਲੀਮੈਂਟ ਵੱਡੇ ਆ ਜੀ, ਹੁਣ ਟਰੈਕਟਰ ਮਾੜੇ, ਮੋਡੀਫਿਕੇਸ਼ਨ ਕਰਨੀ ਪੈਂਦੀ ਹੈ।
ਹਾਂ,
ਹਰੇਕ ਜ਼ਿਮੀਂਦਾਰ ਹੁਣ 15-17 ਲੱਖ ਰੁਪਏ ਲਾ ਵੀ ਨਹੀਂ ਸਕਦਾ ਜੀ।
ਤੇ ਟਰੈਕਟਰ ਦਾ ਵੀ ਹੁਣ ਇਹਦਾ ਵੀ ਰੇਟ ਬਹੁਤ ਬਹੁਤ ਪੈਸਾ ਲੱਗਦਾ ਹੋਣਾ ਟਰੈਕਟਰ ਤੇ ਵੀ ਜਾਂ ਇਹ ਚੀਜ਼ਾਂ ਤੇ,
ਟਰੈਕਟਰ ਦਾ ਲੱਗਦਾ ਜੀ 8 ਤੋਂ 10 ਲੱਖ ਰੁਪਏ ਦੀ ਕੀਮਤ ਪੈਂਦੀ।
ਇਹ ਮਸ਼ੀਨਰੀ ਪੈਂਦੀ ਹੈ।